ਭਾਈ ਬਚਿੱਤਰ ਸਿੰਘ ਦੇ ਮਨ ਦੇ ਵਿੱਚ ਐਸਾ ਜੋਸ਼, ਹਾਥੀ ਜਿਹੜਾ ਸਾਹਮਣੇ ਆ ਰਿਹਾ ਸੀ ਕੀੜੀ ਵਰਗਾ ਜਾਪਦਾ ਸੀ ਵੀ ਜਿਵੇਂ ਸਾਹਮਣੇ ਕੀੜੀ ਆ, ਤੇ ਇੰਨਾ ਜੋਸ਼ ਵੀ ਮੈਂ ਆਪਦੇ ਹੱਥਾਂ ਦਾ ਨਹੀਂ ਮਸਲ ਕੇ ਇਹਨੂੰ ਮਾਰਦਾ, ਜਿਵੇਂ ਆਪਾਂ ਕੀੜੀ ਫੜ ਕੇ ਮਸਲ ਕੇ ਮਾਰਦਾ ਮਾਰ ਦਿੰਦੇ ਆ। ਤੇ ਇਸੇ ਤਰ੍ਹਾਂ ਭਾਈ ਬਚਿੱਤਰ ਸਿੰਘ ਦੇ ਮਨ ਦੇ ਵਿੱਚ ਇੰਨਾ ਜੋਸ਼ ਕਿ ਮੈਂ ਹਾਥੀ ਨੂੰ ਹੱਥਾਂ ਦੇ ਨਾਲ ਮਸਲ ਕੇ ਹੀ ਮਾਰਦਾ। ਫਿਰ ਕਲਗੀਆਂ ਵਾਲੇ ਦੇ ਬਚਨ ਚੇਤੇ ਆਏ ਕਿ ਨਹੀਂ, ਮਹਾਰਾਜ ਦੇ ਬਚਨ ਦੀ ਉਲੰਘਣਾ ਨਹੀਂ ਕਰਨੀ। ਕਲਗੀਆਂ ਵਾਲੇ ਨੇ ਹੁਕਮ ਦਿੱਤਾ ਸੀ ਕਿ ਇਹ ਜਿਹੜੀ ਨਾਗਣੀ ਮੱਥੇ ਵਿੱਚ ਮਾਰਨੀ ਆ। ਭਾਈ ਬਚਿੱਤਰ ਸਿੰਘ ਨੇ ਘੋੜੇ ਨੂੰ ਲਾਈ ਅੱਡੀ, ਦੋਵੇਂ ਪੌੜ ਅਗਲੇ ਚੁੱਕ ਕੇ ਜੋਸ਼ ਦੇ ਨਾਲ ਗੁਰੂ ਕੀ ਸੰਗਤ ਭਾਈ ਬਚਿੱਤਰ ਸਿੰਘ ਨੇ ਮੱਥੇ ਦੇ ਵਿੱਚ ਨਾਗਣੀ ਮਾਰੀ ਆ ਤਾਂ ਗੁਰੂ ਕੀ ਸੰਗਤ ਚੀਕਾਂ ਮਾਰਦਾ ਹਾਥੀ ਜਿਹੜਾ ਪਿੱਛੇ ਨੂੰ ਜਿਹੜਾ ਦੌੜਿਆ ਤੇ ਉਹਦੀ ਸੁੰਨ ਦੇ ਨਾਲ ਤਲਵਾਰਾਂ ਬੰਨੀਆਂ ਹੋਈਆਂ ਸੀ, ਤਾਂ ਗੁਰੂ ਕੀ ਸੰਗਤ ਉਹਨਾਂ ਦੀ ਫੌਜ ਦੇ ਆਹੂ ਲਾਹੁੰਦਾ ਹਾਥੀ ਜਿਹੜਾ ਪਿੱਛੇ ਨੂੰ ਭੱਜ ਗਿਆ। ਲੱਖਾਂ ਫੌਜ ਹਾਥੀ ਦੇ ਪੈਰਾਂ ਥੱਲੇ ਤੇ ਸੁੰਨ ਦੇ ਨਾਲ ਹੀ ਗੁਰੂ ਕੀ ਸੰਗਤ ਮਰ ਗਈ ਥੱਲੇ ਆਣ ਕੇ, ਆਖਰ ਹਾਥੀ ਵੀ ਮਰ ਗਿਆ। ਗੁਰੂ ਕੀ ਸੰਗਤ ਜਿੱਤ ਦੇ ਨਗਾਰੇ ਵਜਾਉਂਦਾ ਭਾਈ ਬਚਿੱਤਰ ਸਿੰਘ ਕਿਲੇ ਵਿੱਚ ਜਦੋਂ ਪਹੁੰਚਿਆ, ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਬਚਿੱਤਰ ਸਿੰਘ ਕਿਵੇਂ ਤੇਰੇ ਜੰਗ ਦਾ ਫੈਸਲਾ ਰਿਹਾ? ਮਹਾਰਾਜ ਇੰਨਾ ਤੁਸੀਂ ਕਿਰਪਾ ਕੀਤੀ ਸੀ, ਦਿਲ ਕਰਦਾ ਸੀ ਵੀ ਕੀੜੀ ਜਾਪਦਾ ਸੀ ਹਾਥੀ, ਮੇਰਾ ਦਿਲ ਕਰਦਾ ਸੀ ਹੱਥਾਂ ਨਾਲ ਮਸਲ ਕੇ ਮਾਰਦਾ, ਪਰ ਤੇਰਾ ਬਚਨ ਚੇਤੇ ਆ ਗਿਆ। ਨਾਗਣੀ ਮਾਰੀ ਮੱਥੇ ਵਿੱਚ ਸੱਤ ਤਵੀਆਂ ਵਿੰਨ ਕੇ, ਤਾਂ ਜਦੋਂ ਮੱਥੇ ਦੇ ਹਾਥੀ ਦੇ ਮੱਥੇ ਦੇ ਵਿੱਚ ਉਹ ਨਾਗਣੀ ਘੁਮਾਈ ਆ ਤੇ ਗੁਰੂ ਕੀ ਸੰਗਤ ਉਹ ਹਾਥੀ ਜਿਹੜਾ ਬੇਹੋਸ਼ ਹੋ ਕੇ ਪਿੱਛੇ ਨੂੰ ਭੱਜਣ ਲੱਗਾ। ਪਿੱਛੇ ਪਿੱਛੇ ਜਦੋਂ ਦੌੜਿਆ ਤੇ ਗੁਰੂ ਕੀ ਸੰਗਤ ਲੱਖਾਂ ਫੌਜ ਉਹਨਾਂ ਦੀ ਮਾਰ ਦਿੱਤੀ, ਤਾਂ ਆਖਰ ਹਾਥੀ ਵੀ ਭਾਈ ਬਚਿੱਤਰ ਸਿੰਘ ਦੀ ਨਾਗਣੀ ਦੇ ਨਾਲ ਮਰ ਗਿਆ। ਜਿੱਤ ਦੇ ਨਗਾਰੇ ਵਗ ਵਜਾਏ ਗੁਰੂ ਕੀ ਸੰਗਤ, ਇੱਕੀਆਂ ਹਾਥੀਆਂ ਦਾ ਬਲ ਜਿਹੜਾ ਕਲਗੀਆਂ ਵਾਲੇ ਨੇ ਭਾਈ ਬਚਿੱਤਰ ਸਿੰਘ ਦੇ ਵਿੱਚ ਭਰ ਦਿੱਤਾ ਸੀ। ਗੁਰੂ ਕੀ ਸੰਗਤ ਇਹ ਸਿੱਖ ਨਿਆਰਾ ਸੀ ਤੇ ਕਲਗੀਆਂ ਵਾਲੇ ਨੇ ਤੇਜ ਦੇ ਵਿਖਾਇਆ, ਤੇਜ ਦੇ ਕੇ ਵਿਖਾਇਆ ਵੀ ਇੰਨਾ ਕਲਗੀਆਂ ਵਾਲੇ ਬਲ ਸਿੱਖ ਨੂੰ ਦੇ ਸਕਦੇ ਆ। ਮੇਰਾ ਇੱਥੇ ਹੀ ਬਸ ਨਹੀਂ, ਗੁਰੂ ਕੀ ਸੰਗਤ ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਦਸ ਲੱਖ ਦਾ ਘੇਰਾ ਪਿਆ ਸੀ। ਇੱਕ ਬੰਨੇ ਦਸ ਲੱਖ ਤੇ ਇੱਕ ਬੰਨੇ ਗੁਰੂ ਕੀ ਸੰਗਤ ਗਿਣਤੀ ਦੇ ਚਾਲੀ ਸਿੰਘ ਕਲਗੀਆਂ ਵਾਲੇ ਦੇ ਨਾਲ, ਪੰਜਾਂ ਪੰਜਾਂ ਦਾ ਜਥਾ ਗੁਰੂ ਕੀ ਸੰਗਤ ਬਣਾ ਕੇ ਕਲਗੀਆਂ ਵਾਲੇ ਮੈਦਾਨ ਵਿੱਚ ਕੱਢਦੇ ਸੀ। ਸਵਾ ਸਵਾ ਲੱਖ ਦੇ ਨਾਲ ਇੱਕ ਸਿੰਘ ਲੜ ਗਿਆ। ਗੁਰੂ ਕੀ ਸੰਗਤ ਦਸ ਲੱਖ ਦਾ ਘੇਰਾ ਸੀ, ਸਾਢੇ ਸੱਤ ਲੱਖ ਦੁਸ਼ਮਣ ਮਾਰਿਆ ਚਾਲੀਆਂ ਸਿੰਘਾਂ ਨੇ, ਸਾਢੇ ਸੱਤ ਲੱਖ ਦੁਸ਼ਮਣ ਮਾਰਿਆ, ਢਾਈ ਲੱਖ ਬਚਿਆ ਸੀ, ਪਿੱਠ ਬਿਠਾ ਕੇ ਭੱਜੇ ਗੁਰੂ ਕੀ ਸੰਗਤ। ਜਿੱਤ ਦੇ ਨਗਾਰੇ ਕਲਗੀਆਂ ਵਾਲੇ ਨੇ ਵਜਾ ਕੇ, ਤਾੜੀ ਵਜਾ ਕੇ ਗੁਰੂ ਕੀ ਸੰਗਤ ਮਾਛੀਵਾੜੇ ਦੇ ਜੰਗਲਾਂ ਵਿੱਚ ਆਏ ਸੀ। ਇਹ ਕਲਗੀਆਂ ਵਾਲੇ ਦਾ ਤੇਜ ਸੀ ਗੁਰੂ ਕੀ ਸੰਗਤ। ਸਵਾ ਸਵਾ ਲੱਖ ਦੇ ਨਾਲ ਇੱਕ ਸਿੰਘ ਨੇ ਲੜ ਜਾਣਾ ਕੋਈ ਛੋਟੀ ਗੱਲ ਸੀ? ਮੇਰਾ ਇੱਥੇ ਹੀ ਬਸ ਨਹੀਂ ਗੁਰੂ ਕੀ ਸੰਗਤ, ਬਾਬਾ ਦੀਪ ਸਿੰਘ ਸੱਤ ਮੀਲ ਸੀਸ ਲੱਥੇ ਤੋਂ ਲੜ ਜਾਣਾ ਤੇ ਹਰਮੰਦਰ ਸਾਹਿਬ ਆਜ਼ਾਦ ਕਰਾਉਣਾ, ਇਹ ਕੀ ਸੀ? ਕਲਗੀਆਂ ਵਾਲੇ ਦਾ ਤੇਜ ਸੀ।
ਤੇਜ ਸੀ ਗੁਰੂ ਕੀ ਸੰਗਤ ਕਲਗੀਆਂ ਵਾਲੇ ਦਾ ਵੀ ਸੀਸ ਲੱਥ ਜਾਣਾ, ਤਲੀ ਤੇ ਰੱਖ ਕੇ ਸੀਸ ਤੇ ਫੇਰ ਵੀ ਦੁਸ਼ਮਣ ਦੇ ਨਾਲ ਲੜਨਾ ਤੇ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਾਉਣਾ, ਇਹ ਕਲਗੀਆਂ ਵਾਲੇ ਦਾ ਤੇਜ ਚੱਲਣ ਡਿਆ ਸੀ। ਗੁਰੂ ਕੀ ਸੰਗਤ ਇੱਥੇ ਹੀ ਬਸ ਨਹੀਂ, ਭਾਈ ਤਾਰੂ ਸਿੰਘ ਗ੍ਰਿਫਤਾਰ ਹੋ ਜਾਣਾ, ਗੁਰੂ ਕੀ ਸੰਗਤ ਦੁਸ਼ਮਣ ਦੀ ਈਨ ਨਾ ਮੰਨਣੀ, ਕੇਸ ਤੋਂ ਕਤਲ ਕਰਨ ਲੱਗੇ ਕਰਨ ਲੱਗੇ ਤੇ ਅਰਦਾਸ ਕਰਨੀ, ਹੇ ਕਲਗੀਆਂ ਵਾਲਿਆ ਮੈਂ ਜਰਵਾਨਿਆਂ ਦੇ ਹੱਥ ਵਿੱਚ ਮੇਰੇ ਕੇਸ ਨਾ ਕਤਲ ਹੋਣ। ਕਲਗੀਆਂ ਵਾਲੇ ਨੇ ਇੱਕ ਸਿੱਖੀ ਦੀ ਰੱਖਿਆ ਕੀਤੀ। ਜਦੋਂ ਕੈਂਚੀ ਲੈ ਕੇ ਗੁਰੂ ਕੀ ਸੰਗਤ ਕੇਸ ਕਤਲ ਕਤਲ ਕਰਨ ਲੱਗੇ, ਦੁਸ਼ਮਣਾਂ ਤੋਂ ਕੇਸ ਨਹੀਂ ਕਤਲ ਹੋਏ। ਗੁਰੂ ਕੀ ਸੰਗਤ ਤਾਂਬੇ ਦੀਆਂ ਤਾਰਾਂ ਬਣ ਗਈਆਂ, ਕੈਂਚੀ ਤੋਂ ਕੱਟੇ ਨਹੀਂ ਗਏ। ਗੁਰੂ ਕੀ ਸੰਗਤ ਆਖਰ ਫਤਵਾ ਲਾਇਆ ਗਿਆ ਕਿ ਇਹਦੇ ਖੋਪਰ ਲਾਹ ਦਿਓ। ਗੁਰੂ ਕੀ ਸੰਗਤ ਜਦੋਂ ਖੋਪਰ ਲਾਹੁਣ ਦੀ ਗੱਲ ਆਈ, ਫਿਰ ਸਿੱਖ ਨੇ ਅਰਦਾਸ ਨਹੀਂ ਕੀਤੀ, ਮੇਰਾ ਖੋਪਰ ਲੱਥ ਜਾਏਗਾ, ਮੈਂ ਸ਼ਹੀਦ ਹੋ ਜਾਵਾਂਗਾ, ਮੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਏਗੀ, ਕਲਗੀਆਂ ਵਾਲੇ ਦੇ ਦਰ ਤੇ ਮੈਂ ਪ੍ਰਵਾਨ ਹੋ ਜਾਵਾਂ ਗਾਵਾਂਗਾ। ਗੁਰੂ ਕੀ ਸੰਗਤ ਭਾਈ ਤਾਰੂ ਸਿੰਘ ਦਾ ਖੋਪਰ ਲੱਥ ਗਿਆ ਤੇ ਕਲਗੀਆਂ ਵਾਲੇ ਨੇ ਐਸੀ ਕਿਰਪਾ ਕੀਤੀ, ਤੇਜ ਵਿਖਾਇਆ, ਇੱਕੀ ਦਿਨ ਸੀ ਨਾ ਉਚਾਰਨ ਕੀਤੀ, ਖੋਪਰੀ ਲੱਥੇ ਤੋਂ ਗੁਰੂ ਕੀ ਸੰਗਤ ਇੱਕੀ ਦਿਨ ਜਪਜੀ ਸਾਹਿਬ ਦਾ ਪਾਠ ਕਰਦੇ ਬੈਠੇ ਰਹਿਣਾ। ਤੇ ਗੁਰੂ ਕੀ ਸੰਗਤ ਆਖਰ ਜ਼ਕਰੀਆ ਖਾਨ ਨੂੰ ਭਾਈ ਸਾਹਿਬ ਦੀ ਜੁੱਤੀ ਸਿਰ 'ਚ ਉਹਦੇ ਮਾਰ ਮਾਰ ਕੇ ਗੁਰੂ ਕੀ ਸੰਗਤ ਪਿਸ਼ਾਬ ਦਾ ਬੰਨ ਪੈ ਗਿਆ, ਇਤਿਹਾਸ ਲੰਮਾ। ਗੁਰੂ ਕੀ ਸੰਗਤ ਇੱਕੀ ਦਿਨ ਜ਼ਕਰੀਆ ਖਾਨ ਜੁੱਤੀਆਂ ਖਾਂਦਾ ਮਰ ਗਿਆ, ਨਰਕਾਂ ਨੂੰ ਚਲੇ ਗਿਆ। ਜਦੋਂ ਖਬਰ ਮਿਲੀ ਭਾਈ ਤਾਰੂ ਸਿੰਘ ਨੂੰ ਕਿ ਤੁਹਾਡੀ ਜੁੱਤੀ, ਤੁਸੀਂ ਕਿਹਾ ਵੀ ਜੁੱਤੀ ਅੱਗੇ ਲਾ ਕੇ ਲੈ ਕੇ ਜਾਵਾਂਗੇ, ਉਹ ਨਰਕਾਂ ਵਿੱਚ ਪਹੁੰਚ ਗਿਆ ਵਾ। ਫਿਰ ਗੁਰੂ ਕੀ ਸੰਗਤ ਭਾਈ ਸਾਹਿਬ ਭਾਈ ਤਾਰੂ ਸਿੰਘ ਨੇ ਆਪਣਾ ਸਰੀਰ ਸ਼ਾਂਤ ਕੀਤਾ ਸੀ। ਇੱਕੀ ਦਿਨ ਜਪਜੀ ਸਾਹਿਬ ਦਾ ਖੋਪਰ ਲੱਥੇ ਤੋਂ ਪਾਠ ਕਰਦਾ ਰਿਹਾ। ਇਹ ਕਲਗੀਆਂ ਵਾਲੇ ਦਾ ਤੇਜ ਸੀ। ਗੁਰਸਿੱਖੋ ਅੱਜ ਵੀ ਤੇਜ ਕਲਗੀਆਂ ਵਾਲੇ ਦਾ ਉਹੋ ਹੀ ਆ, ਪਰ ਗੁਰਸਿੱਖੋ ਆਪਾਂ ਰਹਿਤ ਮਰਯਾਦਾ ਛੱਡ ਦਿੱਤੀ ਆ ਤੇ ਆਪਾਂ ਨਿਆਰਾਪਣ ਛੱਡ ਦਿੱਤਾ ਵਾ, ਆਪਾਂ ਨਿਆਰਾਪਣ ਛੱਡ ਦਿੱਤਾ ਵਾ। ਅੱਜ ਸਾਡੇ ਜੀਵਨ ਦੇ ਵਿੱਚ ਰਹਿਤ ਮਰਯਾਦਾ ਨਹੀਂ ਰਹੀ, ਇਸ ਕਰਕੇ ਤੇਜ ਤੋਂ ਅਸੀਂ ਵਾਂਝੇ ਰਹਿ ਗਏ ਹਾਂ। ਮਰ ਕਹਿੰਦੇ ਜਾ ਪੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਜਦੋਂ ਗੁਰੂ ਕੀ ਸਿੱਖੋ ਕਸਲ ਕੇਤ ਕੇਸ ਜਿਹੜੇ ਕਤਲ ਕਰਾ ਦਿੱਤੇ, ਵਿਪਰਨ ਦੀ ਰੀਤ ਚਲੇ ਗਏ। ਜਦੋਂ ਕੰਨਾਂ 'ਚ ਮੁੰਦਰਾਂ ਪਾ ਲੀਆਂ ਗੁਰੂ ਕੀ ਸੰਗਤ ਫਿਰ ਸਮੈਕ ਵਰਗੇ ਨਸ਼ੇ ਕਰਨ ਡੈ ਪਏ, ਹੋਰ ਗੰਦ ਪਿੱਲ ਖਾਣ ਡੈ ਪਏ, ਕੁਰਹਿਤਾਂ ਕਰਨ ਡੈ ਪਏ ਤੇ ਵਿਪਰਨ ਦੀ ਰੀਤ ਚਲੇ ਗਏ। ਗੁਰੂ ਕੀ ਸੰਗਤ ਕਲਗੀਆਂ ਵਾਲੇ ਐ ਕਹਿੰਦੇ ਐਸੇ ਕੱਚੇ ਪਿੱਲੇ ਸਿੱਖ ਤੇ ਮੈਨੂੰ ਵਿਸ਼ਵਾਸ ਹੀ ਨਹੀਂ, ਐਸੇ ਕੱਚੇ ਪਿੱਲੇ ਸਿੱਖ ਤੇ ਮੈਨੂੰ ਵਿਸ਼ਵਾਸ ਹੀ ਨਹੀਂ। ਗੁਰਸਿੱਖੋ ਬੀਨਾਸ ਨਹੀਂ। ਅੱਜ ਵੀ ਸਿੱਖੀ ਦੇ ਵਿੱਚ ਵੱਡੇ ਵੱਡੇ ਸੂਰਮੇ ਪਏ ਆ, ਜਪੀ ਤਪੀ ਪਏ ਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਜਿਹਨੇ ਗੁਰੂ ਕੀ ਸੰਗਤ ਕਲਗੀਆਂ ਵਾਲੇ ਦਾ ਤੇਜ ਲੈਣਾ ਵਾ, ਉਹ ਨਿਆਰਾਪਣ ਰੱਖੋ, ਰਹਿਤ ਮਰਜ਼ਾਦਾ ਦੇ ਨਾਲ ਨਿਆਰਾਪਣ ਆਵੇਗਾ। ਜੋ ਕੇਸਗੜ੍ਹ ਦੀ ਪਹਾੜੀ ਦੇ ਉੱਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਕਲਗੀਆਂ ਵਾਲੇ ਨੇ ਜੀ ਰਹਿਤ ਮਰਜ਼ਾਦਾ ਦੱਸੀ ਸੀ, ਉਹ ਰਹਿਤ ਮਰਜ਼ਾਦਾ ਜੀਵਨ ਦੇ ਵਿੱਚ ਅਪਣਾਉਣੀ ਪਏਗੀ। ਗੁਰਸਿੱਖੋ, ਅੱਜ ਅੰਮ੍ਰਿਤ ਵੇਲਾ ਛੱਡ ਦਿੱਤਾ, ਸਾਡੇ ਪੰਥ ਦੇ ਵਿੱਚ ਗਿਰਾਵਟ ਕਿੱਥੋਂ ਆਈ? ਕਾਰਨ ਧਿਆਨ ਨਾਲ ਭਜਨ ਸੁਣ ਲਓ। ਸਾਡੇ ਜੀਵਨ ਦੇ ਵਿੱਚ ਜਾਂ ਪੰਥ ਦੇ ਵਿੱਚ ਗਿਰਾਵਟ ਕਿੱਥੋਂ ਆਈ? ਚਾਰ ਗੱਲਾਂ ਤੋਂ ਗੁਰੂ ਕੀ ਸੰਗਤ ਸਾਡੇ ਜੀਵਨ ਦੇ ਵਿੱਚ ਘਾਟ ਆ। ਉਹ ਕੀ? ਗੁਰਸਿੱਖੋ, ਸਭ ਤੋਂ ਪਹਿਲਾਂ ਸਿੱਖ ਨੇ ਅੰਮ੍ਰਿਤ ਵੇਲਾ ਛੱਡ ਦਿੱਤਾ ਕਿ ਅੰਮ੍ਰਿਤ ਵੇਲੇ ਉੱਠਦਾ ਹੀ ਨਹੀਂ। ਉਹਦਾ ਕਾਰਨ ਨਾ ਉੱਠਣ ਦਾ ਆ ਤੁਹਾਡਾ ਮੋਬਾਈਲ ਜਿਹੜਾ ਕਲਯੁਗ ਹੱਥਾਂ 'ਚ ਫੜਿਆ ਨਾ, ਇਹਦਾ ਕਾਰਨ ਆ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਤੁਸੀਂ ਮੋਬਾਈਲ ਵੇਖਦੇ ਜੇ ਤੇ ਵੇਲੇ ਨਾਲ ਸੌਣਾ ਨਹੀਂ ਤੇ ਮੁੜ ਕੇ ਅੰਮ੍ਰਿਤ ਵੇਲੇ ਉੱਠਣਾ ਨਹੀਂ। ਇਹ ਮੋਬਾਈਲ ਜਿਹੜਾ ਮੋਬਾਈਲ ਨੇ ਤੁਹਾਡਾ ਅੰਮ੍ਰਿਤ ਵੇਲਾ ਖੋਹ ਲਿਆ, ਮੋਬਾਈਲ ਨੇ ਤੁਹਾਡਾ ਅੰਮ੍ਰਿਤ ਵੇਲਾ ਖੋਹ ਲਿਆ। ਤੇ ਗੁਰਸਿੱਖੋ, ਜਦੋਂ ਅੰਮ੍ਰਿਤ ਵੇਲੇ ਉੱਠਣਾ ਨਹੀਂ, ਤੇ ਦੂਜੇ ਨੰਬਰ ਤੇ ਗੁਰੂ ਕੀ ਸੰਗਤ ਕਲਗੀਆਂ ਵਾਲੇ ਨੇ ਸਿੱਖ ਨੂੰ ਕਿਹਾ ਸੀ ਕਿ ਸਿੱਖ ਨੇ ਪੰਜਾਂ ਬਾਣੀਆਂ ਦਾ ਪਾਠ ਕਰਨਾ, ਜਪਜੀ ਸਾਹਿਬ, ਜਾਪ ਸਾਹਿਬ, ਤਉ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਸੰਪੂਰਨ ਆਨੰਦ ਸਾਹਿਬ ਚਾਲੀ ਪੌੜੀਆਂ ਵਾਲਾ, ਇਹ ਪੰਜਾਂ ਬਾਣੀਆਂ ਦਾ ਪਾਠ ਸਿੱਖ ਨੇ ਅੰਮ੍ਰਿਤ ਵੇਲੇ ਉੱਠ ਕੇ ਕਰਨਾ। ਤੇ ਗੁਰਸਿੱਖੋ, ਕੋਈ ਵਿਰਲੀ ਰੂਹ ਹੋਏਗੀ ਜਿਹੜਾ ਪੰਜਾਂ ਬਾਣੀਆਂ ਦਾ ਪਾਠ ਕਰਦਾ। ਬਹੁਤ ਤਾਦਾਦ ਜਿਹੜੀ ਆ ਉਹਨਾਂ ਪੰਜਾਂ ਬਾਣੀਆਂ ਦਾ ਪਾਠ ਛੱਡ ਦਿੱਤਾ ਵਾ, ਨਿਆਰੇ ਕਿੱਥੋਂ ਹੋਣਾ? ਗੁਰੂ ਕੀ ਸੰਗਤ ਸ਼ਾਮਾਂ ਨੂੰ ਰਹਿਰਾਸ ਸਾਹਿਬ ਤੇ ਕੀਰਤਨ ਸੋਹਲੇ ਦਾ ਪਾਠ ਛੱਡ ਦਿੱਤਾ, ਅਸੀਂ ਨਿਆਰੇ ਕਿੱਥੋਂ ਹੋਣਾ? ਰਹਿਤ ਮਰਜ਼ਾਦਾ ਕਿੱਥੋਂ ਰੱਖਣੀ ਆ? ਗੁਰਸਿੱਖੋ, ਦੂਜੇ ਨੰਬਰ ਤੇ ਗੁਰੂ ਕੀ ਸੰਗਤ ਸਿੱਖਾਂ ਨੇ ਇਤਿਹਾਸ ਪੜ੍ਹਨਾ ਛੱਡ ਦਿੱਤਾ। ਦੂਜਾ ਦੂਜੇ ਨੰਬਰ ਤੇ ਸਿੱਖਾਂ ਨੇ ਇਤਿਹਾਸ ਪੜ੍ਹਨਾ ਛੱਡ ਦਿੱਤਾ। ਗੁਰੂ ਕੀ ਸੰਗਤ ਜਿਵੇਂ ਬੰਦਾ ਵਾ ਤੇ ਬੰਦਾ ਕਾਹਦੇ ਸਹਾਰੇ ਖੜਾ ਵਾ? ਰੀੜ੍ਹ ਦੀ ਹੱਡੀ ਦੇ ਸਹਾਰੇ। ਧਿਆਨ ਨਾਲ ਬਚਨ ਸੁਣਿਓ, ਰੀੜ੍ਹ ਦੀ ਹੱਡੀ ਦੇ ਸਹਾਰੇ ਜਿਹੜਾ ਬੰਦਾ ਖੜਾ ਵਾ, ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਮਿਸਟੇਕ ਪੈ ਜਾਏ, ਖਰਾਬੀ ਆ ਜਾਏ ਤੇ ਗੁਰੂ ਕੀ ਸੰਗਤ ਉਹ ਇੱਕ ਕਦਮ ਵੀ ਤੁਰ ਨਹੀਂ ਸਕਦਾ ਤੇ ਸਾਰੀ ਉਮਰ ਮੰਜੇ ਤੇ ਰਹੇਗਾ, ਬੈੱਡ ਰੈਸਟ ਰਹੇਗਾ। ਕਿਉਂ? ਕਿ ਉਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਖਰਾਬੀ ਆ ਗਈ, ਬਿਮਾਰੀ ਆ ਗਈ, ਗੈਬ ਆ ਗਿਆ ਮਣਕਿਆਂ ਦੇ ਵਿੱਚ, ਉਹ ਤੋਂ ਇੱਕ ਕਦਮ ਵੀ ਚੁੱਲਿਆ ਚੱਲਿਆ ਨਹੀਂ ਜਾਏਗਾ। ਇਸੇ ਤਰ੍ਹਾਂ ਹੀ ਗੁਰੂ ਕੀ ਸਾਡੇ ਪੰਥ ਰੂਪੀ ਸਿੱਖੀ ਰੂਪੀ ਜਿਹੜਾ ਪੰਥ ਆ, ਇਹਦੀ ਰੀੜ੍ਹ ਦੀ ਹੱਡੀ ਕਿਹੜੀ ਆ ਗੁਰੂ ਸਿੱਖੋ? ਗੁਰਸਿੱਖੀ ਦਾ ਇਤਿਹਾਸ, ਗੁਰੂ ਸਾਹਿਬਾਂ ਦਾ ਇਤਿਹਾਸ, ਸਾਡੇ ਸ਼ਹੀਦਾਂ ਦਾ ਇਤਿਹਾਸ, ਸੰਤਾਂ ਮਹਾਂਪੁਰਸ਼ਾਂ ਸੂਰਮਿਆਂ ਦਾ ਇਤਿਹਾਸ। ਅਸੀਂ ਗੁਰੂ ਕੀ ਸੰਗਤ ਇਤਿਹਾਸ ਪੜ੍ਹਨਾ ਛੱਡ ਦਿੱਤਾ। ਤੇ ਗੁਰਸਿੱਖੋ, ਜਦੋਂ ਸਾਨੂੰ ਇਤਿਹਾਸ ਤੋਂ ਜਾਣੂ ਨਹੀਂ, ਇਤਿਹਾਸ ਤੋਂ ਇਤਿਹਾਸ ਇਤਿਹਾਸ ਤੋਂ ਸਾਨੂੰ ਗਿਆਨ ਨਹੀਂ, ਤੇ ਗੁਰਸਿੱਖੋ ਇਹ ਸਮਝੋ ਰੀੜ੍ਹ ਦੀ ਹੱਡੀ 'ਚ ਮਿਸਟਿੰਗ ਆ।
ਇਹ ਸਿੱਖ ਪੰਥ ਵੀ ਜਿਹੜਾ ਇਹ ਥਿਰ ਖੜਾ ਨਹੀਂ ਰਹੇਗਾ ਇਤਿਹਾਸ ਤੋਂ ਬਗੈਰ। ਗੁਰਸਿੱਖੋ, ਜੇ ਸਿੱਖੀ ਦੀ ਵਾਗਡੋਰ ਸੰਭਾਲਣੀ ਆ, ਆਪਣੀ ਸਿੱਖੀ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ ਤੇ ਇਤਿਹਾਸ ਘਰ ਘਰ ਦੇ ਵਿੱਚ ਪੜ੍ਹਨਾ ਜ਼ਰੂਰੀ ਆ। ਹਰ ਇੱਕ ਇਤਿਹਾਸ ਤੋਂ ਜਾਣੂ ਹੋਣਾ ਜ਼ਰੂਰੀ ਆ। ਇਤਿਹਾਸ ਕਿਉਂ ਪੜ੍ਹਨਾ ਪੈਂਦਾ? ਕਿ ਸਾਡੇ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਧਾਰਨ ਕਰਕੇ ਕਿੱਥੇ ਕਿੱਥੇ ਜਾ ਕੇ ਕਿੱਡੀਆਂ ਕਿੱਡੀਆਂ ਸੱਚ ਦਾ ਉਪਦੇਸ਼ ਦੇ ਕੇ ਤੇ ਕਿਹੜੀ ਕਹਿਣ ਤੋਂ ਭਾਵ ਕਿ ਸੱਚ ਦਾ ਉਪਦੇਸ਼ ਦੇ ਕੇ ਦੁਨੀਆ ਨੂੰ ਸੱਚ ਦੇ ਨਾਲ ਜੋੜ ਕੇ ਇਤਿਹਾਸ ਤੋਂ ਗੁਰੂ ਕੀ ਸੰਗਤ ਜਾਣੂ ਹੋਈਏ ਤੇ ਫਿਰ ਪਤਾ ਲੱਗਦਾ ਕਿ ਗੁਰੂ ਨਾਨਕ ਸਾਹਿਬ ਨੇ ਕਿੰਨਿਆਂ ਨੂੰ ਤਾਰਿਆ। ਫਿਰ ਗੁਰੂ ਕੀ ਸੰਗਤ ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਪੜ੍ਹੋ ਵੀ ਸਾਡੇ ਗੁਰੂਆਂ ਨੇ ਕਿੱਡੇ ਕਿੱਡੇ ਜੰਗ ਕੀਤੇ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿੱਡੇ ਵੱਡੇ ਜੰਗ ਕੀਤੇ ਆ। ਗੁਰੂ ਕੀ ਸੰਗਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸੂਰਜ ਚੜ੍ਹਦੇ ਤੋਂ ਜੰਗ ਸ਼ੁਰੂ ਕਰਨਾ ਤੇ ਛਿਪਦੇ ਤੱਕ ਜਿੰਨਾ ਮਲਖਈਆ ਆਉਂਦਾ ਸੀ ਸਾਰਾ ਹੀ ਮੌਤ ਦੇ ਘਾਟ ਉਤਾਰ ਦਿੰਦੇ ਸਨ। ਚਾਰ ਜੰਗਾਂ ਕੀਤੀਆਂ ਤੇ ਗੁਰੂ ਕੀ ਸੰਗਤ ਸੂਰਜ ਚੜ੍ਹਦੇ ਤੋਂ ਲੈ ਕੇ ਛਿਪਦੇ ਤੱਕ ਸਾਰਾ ਮਲਖਈਆ ਜਿਹੜਾ ਮੌਤ ਦੇ ਘਾਟ ਉਤਾਰ ਦੇਣਾ ਤੇ ਜਿੱਤ ਦੇ ਨਗਾਰੇ ਵਜਾਉਣੇ। ਕਲਗੀਧਰ ਪਾਤਸ਼ਾਹ ਨੇ ਸਤਾਰਾਂ ਜੰਗਾਂ ਲੜੀਆਂ ਗੁਰੂ ਕੀ ਸੰਗਤ ਛੋਟੀਆਂ ਵੱਡੀਆਂ ਪਾ ਕੇ, ਤਾਂ ਗੁਰੂ ਕੀ ਸੰਗਤ ਸਤਾਰਾਂ ਜੰਗਾਂ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ, ਵੈਰੀ ਨੂੰ ਹਾਰ ਦਿੱਤੀ। ਗੁਰਸਿੱਖੋ, ਇਹ ਅੱਜ ਦੇ ਬੱਚੇ ਜਿਹੜੇ ਆ ਉਹਨਾਂ ਨੂੰ ਦਸਾਂ ਗੁਰੂਆਂ ਦੇ ਨਾਂ ਦਾ ਨਹੀਂ ਪਤਾ, ਪੰਜਾਂ ਪਿਆਰਿਆਂ ਦੇ ਨਾਂ ਦਾ ਨਹੀਂ ਪਤਾ, ਸਾਹਿਬਜ਼ਾਦਿਆਂ ਦੇ ਨਾਂ ਦਾ ਨਹੀਂ ਪਤਾ, ਇਤਿਹਾਸ ਤੋਂ ਕੀ ਜਾਣੂ ਹੋਣਾ। ਗੁਰੂ ਕੀ ਸੰਗਤ ਜੇ ਆਪਣੇ ਬੱਚਿਆਂ ਨੂੰ ਮਹਾਨ ਬਣਾਉਣਾ, ਸੂਰਮੇ ਬਣਾਉਣਾ ਤੇ ਉਹਨਾਂ ਨੂੰ ਅੰਮ੍ਰਿਤ ਵੇਲੇ ਉਠਾਓ, ਉਹਨਾਂ ਨੂੰ ਪੰਜਾਂ ਬਾਣੀਆਂ ਦਾ ਪਾਠ ਕਰਾਓ, ਉਹਨਾਂ ਨੂੰ ਕਹਿਣ ਤੋਂ ਭਾਵ ਕਿ ਇਤਿਹਾਸ ਪੜ੍ਹਾਓ। ਤੇ ਗੁਰਸਿੱਖੋ, ਤੇ ਤੀਜੀ ਗੱਲ ਗੁਰੂ ਕੀ ਸੰਗਤ ਚੌਥੀ ਜਿਹੜੀ ਆ, ਰਹਿਤ ਮਰਜ਼ਾਦਾ ਰੱਖੋ। ਜਿਹੜੀ ਕਲਗੀਧਰ ਪਾਤਸ਼ਾਹ ਨੇ ਸਾਡੇ ਜੀਵਨ ਦੇ ਵਿੱਚ ਰਹਿਤ ਮਰਜ਼ਾਦਾ ਦਿੱਤੀ ਆ, ਉਸ ਰਹਿਤ ਮਰਜ਼ਾਦਾ ਦੇ ਅਸੂਲਾਂ ਵਿੱਚ, ਕਾਨੂੰਨਾਂ ਵਿੱਚ ਰਹਿਣਾ ਪਏਗਾ। ਗੁਰਸਿੱਖੋ, ਜੇ ਅਸੀਂ ਰਹਿਤ ਮਰਜ਼ਾਦਾ ਰੱਖਾਂਗੇ ਤੇ ਉਹ ਕਲਗੀਆਂ ਵਾਲੇ ਦਾ ਤੇਜ ਅਸੀਂ ਪ੍ਰਾਪਤ ਕਰ ਸਕਦੇ ਹਾਂ। ਬਿਨਾਂ ਰਹਿਤ ਮਰਜ਼ਾਦਾ ਤੋਂ ਕਲਗੀਆਂ ਵਾਲੇ ਤੇਜ ਨਹੀਂ ਦੇਣਗੇ। ਤੇ ਨਿਆਰੇ ਤਾਂ ਹੋਣਾ ਵਾ ਜੇ ਅੰਮ੍ਰਿਤ ਵੇਲਾ ਸੰਭਾਲਾਂਗੇ, ਜੇ ਗੁਰੂ ਕੀ ਸੰਗਤ ਅਸੀਂ ਪੰਜਾਂ ਬਾਣੀਆਂ ਦਾ ਪਾਠ ਕਰਾਂਗੇ, ਸ਼ਾਮਾਂ ਨੂੰ ਰਹਿਰਾਸ ਤੇ ਕੀਰਤਨ ਸੋਲਾ ਹੋਰ ਆਦਿ ਆਦਿ ਬਾਣੀਆਂ ਪੜਾਂਗੇ, ਸਹਿਜ ਪਾਠ ਕਰਾਂਗੇ, ਤਾਂ ਗੁਰੂ ਕੀ ਸੰਗਤ ਦਾ ਇਤਿਹਾਸ ਪੜਾਂਗੇ ਤੇ ਰਹਿਤ ਮਰਜ਼ਾਦਾ ਰੱਖਾਂਗੇ, ਤਾਂ ਕਲਗੀਆਂ ਵਾਲੇ ਸਿੱਖ ਦੇ ਉੱਤੇ ਖੁਸ਼ ਹੋ ਕੇ ਉਹ ਤੇਜ ਅੱਜ ਵੀ ਤੁਹਾਨੂੰ ਦੇ ਦੇਣਗੇ। ਜੇ ਗੁਰੂ ਕੀ ਸੰਗਤ ਆਪ ਆਪਣੇ ਜੀਵਨ ਦੇ ਵਿੱਚ ਨਿਗਾਹ ਮਾਰ ਲਓ, ਆਪ ਆਪਣੇ ਜੀਵਨ ਦੇ ਵਿੱਚ ਨਿਗਾਹ ਮਾਰ ਲਓ ਵੀ ਸਾਡੇ ਜੀਵਨ ਦੇ ਵਿੱਚ ਰਹਿਤ ਮਰਜ਼ਾਦਾ ਹੈ ਕਿ ਜਾਂ ਨਹੀਂ। ਗੁਰਸਿੱਖੋ, ਜਿਵੇਂ ਬੁਖਾਰ ਚੈੱਕ ਕੀਤਾ ਜਾਂਦਾ ਨਾ ਥਰਮਾਮੀਟਰ ਲਾ ਕੇ, ਤੇ ਉਹ ਦੱਸਦਾ ਵੀ ਕਿੰਨੀ ਡਿਗਰੀ ਬੁਖਾਰ ਆ। ਹੁਣ ਆਪੋ ਆਪਣੇ ਇੱਕ ਸਕਿੰਟ ਵਾਸਤੇ ਨੇਤਨ ਕਰਕੇ ਬੰਦ ਤੇ ਵਿਚਾਰ ਰੂਪੀ ਥਰਮਾਮੀਟਰ ਲਾਓ ਹਾਂ ਆਪਣੇ ਆਪ ਨੂੰ ਵੀ ਕਿਹੜਾ ਕਿਹੜਾ ਅੰਮ੍ਰਿਤ ਵੇਲੇ ਉੱਠਦਾ ਤੇ ਕਿਹੜਾ ਕਿਹੜਾ ਪੰਜਾਂ ਬਾਣੀਆਂ ਦਾ ਪਾਠ ਕਰਦਾ, ਤੇ ਅੰਦਰੋਂ ਅੰਦਰੋਂ ਜਿਹੜੀ ਆਤਮਾ ਆਵਾਜ਼ ਦੇਵੇਗੀ ਕਿ ਤੂੰ ਨਕਲੀ ਆ ਕਿ ਅਸਲੀ ਆ। ਗੁਰਸਿੱਖੋ, ਅਸਲੀ ਸਿੱਖ ਉਹ ਜਿਹੜਾ ਅੰਮ੍ਰਿਤ ਵੇਲਾ ਸੰਭਾਲਦਾ, ਅਸਲੀ ਸਿੱਖ ਉਹ ਜਿਹੜਾ ਪੰਜਾਂ ਬਾਣੀਆਂ ਦਾ ਪਾਠ ਕਰਦਾ, ਸ਼ਾਮਾਂ ਨੂੰ ਰਹਿਰਾਸ ਤੇ ਕੀਰਤਨ ਸੋਹਲਾ, ਅਸਲੀ ਸਿੱਖ ਉਹ ਜਿਹੜਾ ਰਹਿਤ ਮਰਜ਼ਾਦਾ ਰੱਖਦਾ। ਬਾਕੀ ਗੁਰੂ ਕੀ ਸੰਗਤ, ਅਸੀਂ ਨਾਮ ਦੇ ਸਿੱਖ ਆ। ਗੁਰਸਿੱਖੋ, ਜੀਵਨ ਸਾਡਾ ਸਿੱਖਾਂ ਵਾਲਾ ਨਹੀਂ। ਗੁਰਸਿੱਖੋ, ਜੇ।